ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। A V eighteen the team ਅੱਜ ਵਾਰਡ ਨੰਬਰ ਬਾਰਾਂ ਵਿਖੇ ਪਹੁੰਚੀ ਹੈ, ਜਿੱਥੇ ਕਿ ਬੜਾ ਹੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਹੈ। ਸਾਡੇ ਇੱਥੇ ਬਹੁਤ ਹੀ ਪ੍ਰਾਚੀਨ ਮੰਦਿਰ ਦਰਗਾਹ ਹੈ ਹੈ ਪੂਰਾ ਹੀ ਸੰਤ ਸਨਾਤਨ ਪ- ਚੀਜ਼ਾਂ ਦੇ ਨਾਲ ਜੁੜਿਆ ਹੈ, ਰੀਤੀ ਰਿਵਾਜਾਂ ਦੇ ਨਾਲ ਜੁੜਿਆ ਹੋਇਆ, ਜਿਹੜੀ ਕਿ ਪਿੱਛੋਂ ਜੋਤ ਪੇਸ਼ਾਵਰ ਤੋਂ ਚੱਲੀ ਆ ਰਹੀ, ਜਿਹੜੀ ਕਿ ਇੰਡੀਪੈਂਡੈਂਸ ਤੋਂ ਪਹਿਲਾਂ, ਆਫਟਰ that Delhi ਦੇ ਵਿੱਚ ਜਾ ਕੇ ਐਸਟੈਬਲਿਸ਼ ਹੋਈ, ਜਿਨ੍ਹਾਂ ਦੇ ਵਿੱਚ ਕਿ ਪੰਦਰਾਂ ਸੌ ਸਾਲ ਪੁਰਾਣਾ ਇਹਨਾਂ ਦਾ ਬਹੁਤ ਅਮੀਰ ਇਤਿਹਾਸ ਹੈ, ਜਿਹੜਾ ਕਿ ਸਾਡੀਆਂ ਸਨਾਤਨ ਪਰੰਪਰਾਵਾਂ ਨਾਲ ਜੁੜਿਆ ਹੋਇਆ ਹੈ। ਉਹਨੂੰ ਲੈ ਕੇ ਪਿੱਛੇ ਜੇ ਦਿੱਲੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਇਹਨਾਂ ਦੀ ਜਿਹੜੀ ਲੈਂਡ ਹੈ ਜਾਂ ਜਿੱਥੇ ਇਹ ਲੋਕ ਆਸਥਾ ਦਾ ਕੇਂਦਰ ਹੈ, ਉਹਦੇ ਉੱਤੇ ਸਰਕਾਰ ਦੇ ਵੱਲੋਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਨੂੰ ਲੈ ਕੇ ਕਿ ਇੱਕ ਬੜਾ ਹੀ peaceful protest all over India ਦੇ ਵਿੱਚ ਚੱਲ ਰਿਹਾ ਹੈ। ਸਾਡੇ ਖੰਨੇ ਦੇ ਵਿੱਚ ਇਹ ਜਿਹੜਾ ਪ੍ਰੋਟੈਸਟ ਆ, ਸਾਡੇ ਵਾਰਡ ਨੰਬਰ ਬਾਰਾਂ ਦੇ ਮਾਨਯੋਗ ਸਾਡੇ ਐਮਸੀ ਨਾਗਪਾਲ ਸਾਹਿਬ ਇਹ ਇਸ ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਆਓ ਜਾਣਦੇ ਹਾਂ ਕਿ ਸਾਰਾ ਸਿਨੈਰੀਓ ਕੀ ਹੈ ਤੇ ਕੀ ਇਸ ਪੀਸਫੁਲ ਪ੍ਰੋਟੈਸਟ ਦਾ ਮੇਨ ਮਿਸ਼ਨ ਹੈ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
ਧੰਨਵਾਦ ਜੀ। ਤੁਸੀਂ ਇਸ ਇਹ ਜੋ ਹਰਸ਼੍ਰੀਨਾਥ ਮੰਦਿਰ ਦੇ ਜੋ ਸੰਗਤ ਹੈ, ਉਹਨਾਂ ਦੀ ਆਵਾਜ਼ ਵਿਸ਼ਵ ਭਰ 'ਚ ਪਹੁੰਚਾ ਰਹੇ ਹੋ। ਤੁਹਾਡੇ ਚੈਨਲ ਦਾ ਬਹੁਤ ਬਹੁਤ ਮੀਡੀਆ ਦਾ ਸਵਾਗਤ ਹੈ। ਇਹ ਬਿਲਕੁਲ ਠੀਕ ਹੈ, ਪਰ ਇਸ ਨੂੰ ਜੋ ਇਹਦੀ ਅਗਵਾਈ ਹੈ, ਹਰਸ਼੍ਰੀਨਾਥ ਮੰਦਿਰ ਦੇ ਉਹ ਫੋਲੋਅਰਸ ਹੀ ਕਰ ਰਹੇ ਨੇ, ਉਹਨਾਂ ਦੇ ਭਗਤੀ ਕਰ ਰਹੇ ਨੇ। ਔਰ ਇਹ ਪਾਰਟੀਸ਼ਨ ਦੇ ਵਕਤ ਇਹ ਪਿਸ਼ਾਵਰ ਤੋਂ ਇਸ ਮੰਦਿਰ ਦੀ ਜੋਤ ਹੈ ਉੱਥੇ ਸਥਾਪਿਤ ਕੀਤੀ ਗਈ, ਝੰਡੇ ਵਾਲਾ ਮੰਦਿਰ ਦੇ ਬਿਲਕੁਲ ਨਜ਼ਦੀਕ। ਔਰ ਪਿਛਲੀ ਉਨੱਤੀ ਨਵੰਬਰ ਨੂੰ ਅ, ਅ, ਦਿੱਲੀ ਸਰਕਾਰ ਔਰ M C D, municipal corporation Delhi ਔਰ D D A, Delhi development authority ਜੋ ਹੈ, ਉਹਨਾਂ ਵੱਲੋਂ ਅਚਨਚੇਤ ਜੋ ਹੈ ਬੁਲਡੋਜ਼ਰ ਆਦਿ ਦੀ ਕਾਰਵਾਈ ਪੁਲਿਸ ਬਲ ਦੇ ਨਾਲ ਜ਼ੋਰ ਜ਼ਬਰਦਸਤੀ ਨਾਲ ਕੀਤੀ ਗਈ। ਜੋ ਮੰਦਿਰ ਦੀ ਉੱਥੇ ਬਾਗ ਬਗੀਚਾ, ਤੁਲਸੀ ਵਾਟਿਕਾ ਹੈ, ਅ, ਉੱਥੇ ਦੇ ਵਾਸ਼ਰੂਮਸ ਨੇ, ਉੱਥੇ ਦੀ ਲੋਬੀ ਏਰੀਆ, ਉੱਥੇ ਦਾ ਜੋ ਮੰਦਿਰ ਦਾ ਖਾਸ ਏਰੀਆ, ਪੂਜਾ ਸਥਲੀ, ਜਿੱਥੇ ਹਵਨ ਹੁੰਦਾ ਹੈ, ਜਿੱਥੇ ਭੰਡਾਰਾ ਚੱਲਦਾ ਹੈ, ਉਹਨਾਂ ਦਾ ਲੰਗਰ ਹਾਲ ਹੈ, ਉਹਨਾਂ ਦਾ ਰਸੋਈ ਘਰ, ਭੋਜਨ ਘਰ ਹੈ, ਉਹ ਸਾਰੀ ਜ਼ਮੀਨ ਇਹਨਾਂ ਦੀ ਜ਼ਬਰਦਸਤੀ ਐਕਵਾਇਰ ਕੀਤੀ ਗਈ। ਉਸ ਮੰਦਿਰ ਦੀ ਸ਼ਾਖਾ ਵੱਲੋਂ ਪੂਰੇ ਵਿਸ਼ਵ ਭਰ ਦੇ ਵਿੱਚ, ਕਿਉਂਕਿ ਇਸ ਮੰਦਿਰ ਦਾ ਜੋ ਦੇ ਵਿੱਚ ਵੀ ਇਹ ਮੰਦਿਰ ਜੋ ਹੈ ਉੱਥੇ ਕਾਬਲ ਦੇ ਵਿੱਚ ਹੈ, ਜਲਾਲਾਬਾਦ ਦੇ ਵਿੱਚ ਹੈ, ਅਫਗਾਨਿਸਤਾਨ ਦੇ ਵਿੱਚ ਹੈ, ਰਸ਼ੀਆ ਦੇ ਵਿੱਚ ਹੈ ਔਰ ਕੈਨੇਡਾ ਦੇ ਹੋਰ ਵਿਦੇਸ਼ਾਂ ਦੇ ਵਿੱਚ ਵੀ ਹੈ ਔਰ ਇੰਡੀਆ ਦੇ ਅੰਦਰ ਵੀ, ਜਿੱਥੇ ਅਸੀਂ ਗੱਲ ਕਰੀਏ ਬਿਲਕੁਲ ਨਾਲ ਅੰਬਾਲਾ, ਰਾਜਪੁਰਾ, ਖੰਨਾ, ਲੁਧਿਆਣਾ, ਅੰਮ੍ਰਿਤਸਰ, ਹੋਰ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਮੰਦਿਰ ਪੀਰ ਰਤਨਨਾਥ ਜੀ ਦੀ ਦਰਗਾਹ ਜਿਹੜੀ ਹੈ ਇਹਨੂੰ ਸ਼ਬਦ ਵਰਤਿਆ ਜਾਂਦਾ। ਔਰ ਸਾਡੀ ਇਹ ਗੁਜ਼ਾਰਿਸ਼ ਹੈ ਸਾਰੀਆਂ ਸੰਗਤਾਂ ਵੱਲੋਂ, ਇਹਨਾਂ ਨੇ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਹੈ ਪਰ ਪ੍ਰਭੂ ਰਾਮ ਕ੍ਰਿਸ਼ਨ ਜੀ ਦੇ ਭਜਨ ਕਰਦੇ ਹੋਏ ਇਹਨਾਂ ਨੇ ਇੱਕ ਸ਼ਾਂਤਮਈ ਪ੍ਰਦਰਸ਼ਨ ਕਰਨਾ। ਔਰ ਬੜੀ ਬਖੂਬੀ ਗੱਲ ਇਹ ਹੈ ਕਿ ਪਿਛਲੇ ਪੰਦਰਾਂ ਸਾਲ ਤੋਂ ਇਹ ਹਰਾ ਰਾਮ ਹਰੇ ਕ੍ਰਿਸ਼ਨਾ ਜੀ ਦਾ ਜੋ ਜਾਪ ਹੈ, ਮੰਤਰ ਦਾ ਜਾਪ ਹੈ, ਨਿਰੰਤਰ ਉਸ ਮੰਦਰ ਦੇ ਸਥਾਨ ਤੇ ਚੱਲ ਰਿਹਾ। ਔਰ ਇੱਥੇ ਕਾਰਵਾਈ ਕਰਨ ਵਾਲੇ ਲੋਕਾਂ ਨੂੰ ਇੱਕ ਅਲਫਾਜ਼ ਤੋਂ ਲੈ ਕੇ ਉਹਨਾਂ ਨੇ ਲੈ ਲਿਆ ਵੀ ਇਹ ਦਰਗਾਹ ਵਰਡ ਕਿਉਂ ਹੈ, ਪਰ ਇੱਦਾਂ ਦੀ ਆਸਥਾ ਦਾ ਕੇਂਦਰ ਵਰਡ ਹੈ। ਇਹ ਅਲਫਾਜ਼ ਇਸ ਕਰਕੇ ਦਰਗਾਹ ਵਰਤਿਆ ਜਾਂਦਾ ਕਿਉਂਕਿ ਬਹੁਤਾਤ ਸੰਗਤ ਪਸ਼ਤੋ ਬੋਲਣ ਵਾਲੀ ਹੈ ਉੱਥੇ, ਜਿੱਥੋਂ ਇਹ ਪਿਸ਼ਾਵਰ ਤੋਂ ਆਇਆ। ਔਰ ਪਸ਼ਤੋ ਦੇ ਵਿੱਚ ਜਿਹੜਾ ਹੈ ਦਰਗਾਹ ਦਾ ਜੋ ਅਰਥ ਹੈ ਉਹ ਜ਼ਰੂਰਤਮੰਦ ਲੋਕਾਂ ਲਈ ਐਸੀ ਥਾਂ ਜਿੱਥੇ ਉਹਨਾਂ ਲਈ ਰਹਿਣ ਬਸੇਰਾ। ਔਰ ਬਹੁਤ ਵੱਡੀ ਜਿਹੜੀ ਤਾਦਾਦ ਅਸੀਂ ਲੋਕ ਜੋ ਇਹਨਾਂ ਨਾਲ ਰਲ ਕੇ ਕਰ ਰਹੇ ਹਾਂ, ਇਸ ਕਰਕੇ ਸਾਡੇ ਬਜ਼ੁਰਗ ਦੱਸਦੇ ਨੇ ਜਦੋਂ ਅਸੀਂ ਪਾਰਟੀਸ਼ਨ ਤੋਂ ਬਾਅਦ ਇੱਥੇ ਹਿੰਦੁਸਤਾਨ ਆਏ ਹਾਂ, ਉਸ ਵਕਤ ਦਿੱਲੀ ਜਦੋਂ ਆਪਣੇ ਪਾਸਪੋਰਟਾਂ ਦਾ ਕੰਮ ਜਿਹੜਾ ਸਿਟੀਜ਼ਨਸ਼ਿਪ ਦੇ ਲਈ ਜਾਣਾ ਤਾਂ ਇੱਕ ਬਹੁਤ ਵੱਡਾ ਸ਼ੈਲਟਰ ਹਾਊਸ ਜਿਹੜਾ ਸੀ ਇਸ ਮੰਦਰ ਦੇ ਅੰਦਰ ਬਣਿਆ ਸੀ। ਸਾਡੇ ਲੋਕਾਂ ਦੀ ਭੋਜਨ ਦੀ ਵਿਵਸਥਾ, ਲੰਗਰ ਦੀ ਵਿਵਸਥਾ ਇਸ ਮੰਦਰ 'ਚ ਹੁੰਦੀ। ਦੋ ਹੀ ਟਿਕਾਣੇ ਹੁੰਦੇ ਸੀ, ਸੀਸਗੰਜ ਸਾਹਿਬ, ਬੰਗਲਾ ਸਾਹਿਬ ਔਰ ਇਹ ਮੰਦਰ, ਜੋ ਰਿਫਿਊਜੀ ਲੋਕ ਜਿਹੜੇ ਉੱਥੋਂ ਆਏ ਨੇ, ਕਿਉਂਕਿ ਅਸੀਂ ਬਹੁਤ ਤਾਦਾਦ ਲੋਕ ਜੋ ਹੈ ਬੰਨੂ ਕੁਹਾੜ ਤੋਂ ਆਏ ਹਾਂ। ਦੋ ਤਰ੍ਹਾਂ ਦੇ ਜਿਹੜਾ ਹੈ ਇੱਥੇ ਲੋਕ ਸਾਡੇ ਨਗਰ 'ਚ ਵੀ ਨੇ, ਜੇ ਤੇ ਗੁਰੂ ਨਾਨਕ ਦੇਵ ਜੀ ਦੇ ਵਿੱਚ ਆਸਥਾ ਰੱਖਣ ਵਾਲੇ ਸਹਿਜਧਾਰੀ ਸੰਗਤ ਹੈ, ਦੂਏ ਪਾਸੇ ਸਨਾਤਨ ਧਰਮ ਤੇ ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕ ਹਰ ਸ਼੍ਰੀਨਾਥ ਸੰਪਰਦਾਇ ਨੂੰ ਮੰਨਣ ਵਾਲੇ ਨੇ। ਸੋ ਸਾਡੀ ਸਰਕਾਰ ਨੂੰ ਗੁਜ਼ਾਰਿਸ਼ ਹੈ, ਬੇਨਤੀ ਹੈ ਕਿ ਦਿੱਲੀ ਸਰਕਾਰ ਨੇ ਜੋ ਇਹ ਸਭ ਕੀਤਾ ਇਹ ਬਹੁਤ ਗਲਤ ਹੈ। ਇਹਦੀ ਆਵਾਜ਼ ਰਾਜੇ ਸਭਾ ਸ਼੍ਰੀ ਅਜੇ ਮਾਕਨ ਜੀ ਨੇ ਵੀ ਬੜੀ ਬਖੂਬੀ ਚੱਕੀ, ਹਾਲਾਂਕਿ ਪੂਰਾ ਨਹੀਂ ਉਹਨਾਂ ਨੂੰ ਬੋਲਣ ਦਿੱਤਾ ਗਿਆ ਕਿਉਂਕਿ ਉੱਥੋਂ ਦਸ ਸਾਲ ਉਹ ਪਾਰਲੀਮੈਂਟ ਮੈਂਬਰ ਰਹੇ ਨੇ। ਤੇ ਉਸ ਤੋਂ ਵੀ ਨਾਲ ਖੂਬਸੂਰਤ ਗੱਲ ਇਹ ਹੈ, ਚਾਹੇ ਸਾਡਾ ਅੱਜ ਦਾ ਪ੍ਰੋਟੈਸਟ ਹੈ, ਸਾਰੀ ਪਾਰਟੀਆਂ ਦੇ ਲੋਕ ਮਿਲ ਕੇ ਇਹਦੇ ਜਿਹੜਾ ਹੈ ਸਾਥ ਦੇ ਕੇ ਕਰ ਰਹੇ ਨੇ। ਅਸੀਂ ਵੀ ਸ਼ਾਂਤਮਈ ਤਰੀਕੇ ਨਾਲ ਉਮੀਦ ਕਰਦੇ ਹਾਂ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇਗੀ ਔਰ ਇਹ ਜਗ੍ਹਾ ਉਸ ਮੰਦਰ ਨੂੰ ਵਾਪਸ ਹੋ ਜਾਏਗੀ। ਇਹੀ ਸਾਡੀ ਪ੍ਰਭੂ ਅੱਗੇ ਪ੍ਰਾਰਥਨਾ, ਉਸ ਪਰਮਾਤਮਾ ਅੱਗੇ ਇਹੀ ਸਾਡੀ ਗੁਜ਼ਾਰਿਸ਼ ਸਰਕਾਰ ਦੇ ਅੱਗੇ ਵੀ ਹੈ। ਮਿਹਰਬਾਨੀ ਜੀ।
Thank you very much ਜੀ। ਬਹੁਤ ਵਧੀਆ ਉਹਨਾਂ ਨੇ ਗੱਲ ਦੱਸੀ ਹੈ ਕਿ ਬਹੁਤ ਹੀ ਸ਼ਾਂਤਮਈ ਜਿਹੜਾ ਪ੍ਰੋਟੈਸਟ ਹੈ ਇਹ ਚੱਲਿਆ ਵਾ ਤੇ ਮੇਨ ਗੱਲ ਹੈ ਇਹ ਇੱਕ ਤਰ੍ਹਾਂ ਦੇ ਸਾਰੇ ਧਰਮ ਵੱਲੋਂ ਇਹ ਹੰਗਾਰਾ ਵਾ, ਸਾਰੀ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਹੋਏ ਸਾਰੇ ਹੀ ਇੱਕ ਸੁਰ 'ਚ ਚੱਲ ਰਹੇ ਨੇ। ਸਾਡੇ ਨਾਲ ਸੁਧੀਰ ਸੋਨੂ ਜੀ ਵੀ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋਨੂ ਜੀ, ਆਪਾਂ ਦੇਖਿਆ ਕਿ ਆਪਣੀ ਜਿਹੜੀ ਸਨਾਤਨ ਸੰਸਕ੍ਰਿਤੀ ਹੈ ਬੜੀ ਪ੍ਰਾਚੀਨ, ਬੜੀ ਪੁਰਾਤਨ, ਠੀਕ ਹੈ, ਦੇਸ਼ ਦੇ ਕਈ ਟੁਕੜੇ ਹੋ ਗਏ, ਬੰਗਲਾਦੇਸ਼ ਬਣ ਗਿਆ, ਪਾਕਿਸਤਾਨ ਬਣ ਗਿਆ, ਬਟ ਕਿਤੋਂ ਨਾ ਕਿਤੋਂ ਜਿਹੜੀਆਂ ਜੋਤਾਂ ਨੇ ਜੀ ਉਹ ਮੇਨ ਨੇ ਤੇ ਸਾਰੇ ਆਲ ਓਵਰ ਵਰਲਡ ਦੇ ਵਿੱਚ ਉਹ ਚੀਜ਼ ਪ੍ਰਚਲਿਤ ਹੁੰਦੀ ਹੈ। ਤਾਂ ਸਰ, ਹੁਣ ਜਦੋਂ ਦਿੱਲੀ ਦੇ ਵਿੱਚ ਇਹ ਚੀਜ਼ ਹੋਈ ਹੈ, ਇਲੀਗਲ ਇੱਕ ਤਰ੍ਹਾਂ ਦੀ ਐਨਕਰੋਚਮੈਂਟ ਆਪਾਂ ਇਹਨੂੰ ਕਹਿ ਲਈਏ, ਤਾਂ ਜਿਹੜਾ ਇਹ ਅੱਜ ਦਾ ਪੀਸਫੁਲ ਪ੍ਰੋਟੈਸਟ ਹੈ ਕੀ ਇਹ ਇਦਾਂ ਹੀ ਅੱਗੇ ਤੋਂ ਵੀ ਜਾਰੀ ਰਹੂਗਾ ਤੇ ਇਸ ਤੋਂ ਬਾਅਦ ਕੀ ਇਸ ਚੀਜ਼ ਦੀ ਵੇ ਆਊਟ ਹੋਊਗੀ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਸ- ਚੈਨਲ ਦਾ ਆਪਣੇ ਇੱਥੇ ਮਹੱਲੇ ਦੇ ਵਿੱਚ ਸਮੂਹ ਸੰਗਤ ਵੱਲੋਂ ਸਵਾਗਤ ਕਰਦਾ। ਤੁਸੀਂ ਸਾਡੇ ਕੋਲ ਇੱਕ ਆਵਾਜ਼ 'ਤੇ ਇੱਥੇ ਪਹੁੰਚੇ ਹੋ। ਜਿਹੜਾ ਇਹ ਪ੍ਰੋਟੈਸਟ ਹੈ, ਇਹ ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ, ਕਿਉਂਕਿ ਜੋ ਵੀ ਉੱਥੇ ਦਿੱਲੀ 'ਚ ਕਾਰਵਾਈ ਹੋਈ ਹੈ, ਉਹ ਐਮ ਸੀ ਡੀ ਵੱਲੋਂ ਹੋਈ ਹੈ ਅਤੇ ਉਹਨਾਂ ਨੇ ਇਹ ਕਾਰਵਾਈ ਕਿਉਂ ਕੀਤੀ ਹੈ, ਇਹ ਉਹਨਾਂ ਨੂੰ ਜ਼ਿਆਦਾਤਰ ਪਤਾ ਹੈ। ਲੇਕਿਨ ਜਿਹੜੀ ਵੀ ਕਾਰਵਾਈ ਹੋਈ ਹੈ, ਇਹ ਜਿਹੜੀ ਜਗ੍ਹਾ 'ਤੇ ਉਹਨਾਂ ਨੇ ਕੀਤਾ ਕਬਜ਼ਾ, ਉਹ ਦਰਗਾਹ ਦੀ ਜਗ੍ਹਾ ਹੈ, ਸਾਡੀ ਮੰਦਰ ਦੀ ਜਗ੍ਹਾ ਹੈ ਔਰ ਸਾਰੇ ਜਿਹੜੇ ਸਨਾਤਨ ਧਰਮ ਦੇ ਆਪਾਂ ਨੂੰ ਮੰਨਣ ਵਾਲੇ ਲੋਕ ਆ, ਇਹ ਉਹਨਾਂ ਦੀ ਜਗ੍ਹਾ ਹੈ, ਠੀਕ ਹੈ। ਇਸ ਕਰਕੇ ਅਸੀਂ ਆਪਣੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਦਖਲ ਦੇਣ, ਦਿੱਲੀ ਸਰਕਾਰ ਇਸ ਮਾਮਲੇ 'ਚ ਦਖਲ ਦੇਵੇ, ਮਾਨਯੋਗ ਪ੍ਰਧਾਨ ਮੰਤਰੀ ਦਖਲ ਦੇਣ ਔਰ ਮਾਨਯੋਗ ਸਾਡੇ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ, ਉਹ ਗੁਰੂ ਗੋਰਖ ਨਾਥ ਜੀ ਦਾ ਧਾਮ ਜੀ ਨੂੰ ਮੇਨ ਹੈੱਡ ਨੇ ਉੱਥੇ ਦੇ, ਉਹ ਵੀ ਇਹਨਾਂ ਨੂੰ ਮੰਨਦੇ ਨੇ, ਉਹਨਾਂ ਦੀ ਨਾਲ ਇਹਨਾਂ ਦੀ ਸਾਂਝ ਹੈ ਅਤੇ ਉਹਨਾਂ ਦੇ ਆਪਣੇ ਬਿਆਨ ਵੀ ਨੇ ਕਿ ਉਹ ਇਹਨੂੰ ਮੰਨਦੇ, ਇਹ ਜੋ ਵੀ ਇਹਨਾਂ ਦਾ ਆਪਣਾ ਕੀ ਕਹਿੰਦੇ ਨੇ ਦਰਗਾਹ, ਮੰਦਰ ਦਰਗਾਹ ਹੈ, ਇਹ ਉਹਨਾਂ ਦੇ ਆਪਣਾ ਸਥਾਨ ਹੈ ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਇਸ ਵਿੱਚ ਉਹ ਦਖਲ ਦੇਣ ਅਤੇ ਜਿਹੜੀ ਸਾਡੀ ਜਗ੍ਹਾ ਇਹ ਸਰਕਾਰ ਨਾਲ ਮੇਲ ਜੋਲ ਕਰਕੇ ਅਤੇ ਸਾਡੀ ਜਗ੍ਹਾ ਸਾਡੇ ਦਰਗਾਹ ਨੂੰ ਵਾਪਸ ਦਿੱਤੀ ਜਾਵੇ। ਅਸੀਂ ਆਪਣੇ ਵੱਲੋਂ ਵੀ ਬੇਨਤੀ ਕਰਦੇ ਹਾਂ ਅਤੇ ਸਾਰੀ ਸਮੂਹ ਸੰਗਤ ਦਾ ਵੀ ਤੁਹਾਡੇ ਤੁਹਾਡਾ ਇੱਥੇ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਆਵਾਜ਼ ਉੱਥੇ ਤੱਕ ਪਹੁੰਚਾਓ। ਬਹੁਤ ਬਹੁਤ ਧੰਨਵਾਦ ਜੀ।
Thank you very much ਜੀ। ਸਾਡੇ ਨਾਲ ਜੋਤੀ ਜੀ ਵੀ ਖੜੇ ਨੇ। ਜੋਤੀ ਜੀ, ਦੇਖਿਆ ਵਾ ਬਿਨਾਂ ਕਿਸੇ ਨੋਟਿਸ ਦੇ ਜੇਕਰ ਇਦਾਂ ਦਾ ਕੋਈ ਵੀ ਅਵੈਧ ਕਬਜ਼ਾ ਹੁੰਦਾ ਵਾ ਤੇ ਉਹ ਜਗ੍ਹਾ ਜਿਹੜੀ ਕਿ ਆਸਥਾ ਦਾ ਕੇਂਦਰ ਹੈ, ਉਹਦੇ ਤੇ ਚੋਟ ਕੀਤੀ ਜਾਂਦੀ ਹੈ, ਤਾਂ ਆਪਣੇ ਆਪ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਮਾੜੀ ਗੱਲ ਹੈ। ਉੱਤੋਂ ਮੇਨ ਗੱਲ ਹੈ ਜਿਹੜਾ ਪ੍ਰੋਟੈਸਟ ਹੈ ਤੁਹਾਡਾ ਬੜਾ ਹੀ ਸ਼ਾਂਤਮਈ ਹੈ ਤੇ ਮੇਨ ਗੱਲ ਹੈ ਸਿਆਸਤ ਤੋਂ ਉੱਪਰ, ਧਰਮ ਤੋਂ ਉੱਪਰ ਉੱਠ ਕੇ ਸਭ ਦੀ ਇੱਕ ਸੁਰ 'ਚ ਇੱਕ ਆਵਾਜ਼ ਹੈ। ਤਾਂ ਸਰ, ਤੁਸੀਂ ਇਸ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹੋ ਤੇ ਤੁਹਾਡੇ ਹਿਸਾਬ ਨਾਲ ਸਰਕਾਰ ਦੇ ਉੱਤੇ ਇਹਦਾ ਕੀ ਪ੍ਰਭਾਵ ਪੈ ਸਕਦਾ?
ਮਤਲਬ ਦੇਖੋ, ਸਾਡਾ ਕਹਿਣਾ ਇਹ ਹੈ, ਸਾਡੇ ਗੁਰੂ ਗੋਰਖਨਾਥ ਜੀ ਦਾ ਮੰਦਿਰ ਹੈ, ਪੰਦਰਾਂ ਸੌ ਸਾਲ ਤੋਂ ਆਏ ਨੇ। ਸਾਡੇ ਸ਼ਾਂਤਮਈ ਜਿਹੜੇ ਲੋਕ ਹੈਗੇ ਨੇ, ਸ਼ਾਂਤਮਈ ਰਹਿਣਾ ਪਸੰਦ ਕਰਦੇ ਨੇ, ਕਿਸੇ ਨਾਲ ਕਿੱਦਾਂ ਇੱਦਾਂ ਦਾ ਕਿਸੇ ਵੈਰ ਵਿਰੋਧ 'ਚ ਨਹੀਂ ਪੈਂਦੇ ਅਤੇ ਸਾਰੀ ਮਤਲਬ ਹੈਗੇ ਨੇ ਪਾਰਟੀ ਬਾਜੀ ਤੋਂ ਉੱਠ ਕੇ ਵੀ ਹੋਇਆ ਧੱਕਾ ਹੀ ਹੋਇਆ, ਐਮ ਸੀ ਡੀ ਨੇ ਧੱਕਾ ਕੀਤਾ ਜਿਹੜਾ, ਅਤੇ ਸ਼ਾਂਤਮਈ ਪ੍ਰੋਟੈਸਟ ਕਰ ਰਹੇ ਨੇ ਸਾਰੇ ਜੀ ਹੁਣ। ਅਤੇ ਕਰਦੇ ਹੋਏ ਸਾਡੀ ਦਿੱਲੀ ਸਰਕਾਰ ਨੂੰ ਬੇਨਤੀ ਹੈ ਵੀ ਇਹਦੇ ਉੱਪਰ ਐਕਸ਼ਨ ਲਿਆ ਜਾਵੇ ਜਲਦੀ ਤੋਂ ਜਲਦੀ, ਵੀ ਜਿਹੜੀ ਸਾਡੇ ਮੰਦਰ ਦੀ ਜਗ੍ਹਾ ਸਾਨੂੰ ਵਾਪਸ ਕੀਤੀ ਜਾਵੇ ਮੰਦਰ ਦੀ।
ਜਿਵੇਂ ਕਿ ਉਹਨਾਂ ਨੇ ਕਿਹਾ ਵਾ ਕਿ ਇਲੀਗਲ ਐਨਕਰੋਚਮੈਂਟ ਆ ਉਹ ਜਿਹੜੀ ਹੋਈ ਹੈ, ਉਸ ਤੋਂ ਬਾਅਦ ਇਹੀ ਮੰਗ ਹੈ ਸਮੂਹ ਸਾਰੇ ਜਿੰਨੇ ਵੀ ਉਰੇ ਪ੍ਰੋਟੈਸਟ ਕਰਨ ਆ ਰਹੇ ਨੇ, ਉਹਨਾਂ ਵੱਲੋਂ ਇਹ ਮੰਗ ਹੈ ਕਿ ਸਾਰੀ ਜਿਹੜੀ ਉਹ ਜ਼ਮੀਨ ਆ ਉਹ ਬਾਇੱਜ਼ਤ ਵਾਪਸ ਕੀਤੀ ਜਾਵੇ ਤੇ ਜਿਹੜੀ ਇਹ ਪੰਦਰਾਂ ਸੌ ਸਾਲ ਪੁਰਾਣੀ ਲੈਗੇਸੀ ਹੈ ਉਹਨੂੰ ਮੁੜ ਬਹਾਲ ਕੀਤਾ ਜਾਵੇ। ਸਾਡੇ ਨਾਲ ਸਾਡੀਆਂ ਭੈਣਾਂ ਮਾਤਾਵਾਂ ਵੀ ਨੇ, ਇਹਨਾਂ ਤੋਂ ਵੀ ਜਾਣਦੇ ਹਾਂ। ਆਪਾਂ ਦੇਖਿਆ ਜੀ ਆਪਣੀ ਜਿਹੜੀ ਸਨਾਤਨ ਸੰਸਕ੍ਰਿਤੀ ਹੈ ਉਹ ਬਹੁਤ ਬੜੀ ਸੰਸਕ੍ਰਿਤੀ ਹੈ, ਤਾਂ ਜਦੋਂ ਅਜਿਹਾ ਕੁਝ ਹੁੰਦਾ ਵਾ ਆਪਾਂ ਸਾਰੇ ਲੋਕ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਸੁਰ 'ਚ ਇੱਕ ਆਵਾਜ਼ ਦਿੰਦੇ ਹਾਂ। ਤਾਂ ਭੈਣ ਜੀ, ਜਿਹੜਾ ਅੱਜ ਦਾ ਇਹ ਪੀਸਫੁਲ ਪ੍ਰੋਟੈਸਟ ਹੈ, ਇਹਦੇ ਬਾਰੇ ਕੀ ਕਹੋਗੇ?
हाँ जी, ਛਾੜੀ ਵਾਲੇ ਪੀਰਾ ਤੁਹਾਡੀ ਸਦਾ ਹੀ ਜੈ, ਤੰਬੂਏ ਵਾਲੇ ਨਾਥ ਜੀ ਤੁਹਾਡੀ ਸਦਾ ਹੀ ਜੈ। सबसे पहले तो जैसे कि आप सभी को पता ही है कि आर एस एस वालों का ही किया धरा है जो भी है। इन्होंने अपनी बिल्डिंग की पार्किंग के लिए मतलब ये जगह की तोड़फोड़ की है। तो हमारी सरकार से यही अपील है कि ये शांतिपूर्वक जो है हमारी जगह हमें वापस दी जाए। और महाराष्ट्र के अहमदनगर में आपको मालूम होना चाहिए कि जहाँ पे सोलह साल से निरंतर दिन रात अखंड राम नाम का जाप चल रहा है और हम भी शांतिपूर्वक ये जाप करते हुए हम अपनी जगह वापस मांगना चाहेंगे। तो यही हमारी अपील है सरकार से कि हमारी जगह वापस दी जाए। हर्षीनाथ जी।
Thank you very much ਜੀ। ਸਾਡੇ ਨਾਲ ਹੋਰ ਵੀ ਉਰੇ ਸਾਡੇ ਸ਼ਹਿਰ ਦੀਆਂ ਉਹ ਸ਼ਖਸੀਅਤਾਂ ਨੇ ਜਿਹੜੀਆਂ ਕਿ ਸਮਾਜ ਸੇਵੀ ਨੇ, ਧਾਰਮਿਕ ਸੇਵੀ ਨੇ, ਸਿਆਸਤ ਨਾਲ ਵੀ ਜੁੜੀਆਂ ਹੋਈਆਂ ਨੇ, ਪਰ ਅੱਜ ਇੱਥੇ ਇੱਕ ਝੰਡੇ ਥੱਲੇ ਇਹੀ ਸੋਚ ਨਾਲ ਆਏ ਨੇ ਕਿ ਜਿਹੜੀ ਇਲੀਗਲ ਐਨਕਰੋਚਮੈਂਟ ਹੋਈ ਹੈ ਉਹ ਵਾਪਸ ਕੀਤੀ ਜਾਵੇ। ਸਰ, ਦੇਖਿਆ ਵਾ ਆਪਾਂ ਸਨਾਤਨ ਦਾ ਜਿਹੜਾ ਮੇਨ ਪ੍ਰਮੁੱਖ ਆਸਥਾ ਦਾ ਕੇਂਦਰ ਹੈ, ਉਹਦੇ ਉੱਤੇ ਜੇਕਰ ਕਬਜ਼ਾ ਹੁੰਦਾ ਵਾ ਤਾਂ ਇਹ ਬੜੀ ਮਾੜੀ ਗੱਲ ਹੈ। ਤਾਂ ਸਰ, ਤੁਸੀਂ ਸਾਡੇ ਚੈਨਲ ਰਾਹੀਂ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਹਾਂ ਕਿ ਜੋ ਦਰਗਾਹ ਬਹੁਤ ਪ੍ਰਾਚੀਨ ਦਰਗਾਹ ਹੈ ਔਰ ਇੱਥੇ ਜਿਹੜੇ ਸੇਵਾ ਹੁੰਦੀ ਹੈ, ਫੁੱਲਾਂ ਦੀ ਸੇਵਾ ਹੁੰਦੀ ਹੈ, ਤੁਲਸੀ ਦੀ ਸੇਵਾ ਹੁੰਦੀ ਹੈ, ਉਹ ਸਾਡਾ ਆਪਣਾ ਉਹ ਫੁਲਵਾੜੀ ਬਣੀ ਹੋਈ ਹੈ, ਆਪਣਾ ਤੁਲਸੀ ਦਾ ਵਨ ਬਣਾਇਆ ਹੈ ਔਰ ਇੱਥੋਂ ਹੀ ਜਲ ਲੈ ਕੇ, ਇੱਥੋਂ ਹੀ ਤੁਲਸੀ ਦਲ ਲੈ ਕੇ, ਇੱਥੋਂ ਹੀ ਫੁੱਲ ਲੈ ਕੇ ਉਹ ਭਗਵਾਨ ਦੀ ਮੂਰਤੀ ਨੂੰ ਚੜਾਏ ਜਾਂਦੇ ਸੀ, ਬਾਹਰੋਂ ਨਹੀਂ ਲਿਆਂਦੇ ਜਾਂਦੇ ਸੀਗੇ। ਔਰ ਮੈਂ ਭਗਵਾਨ ਦੇ ਨਾਂ ਦੇ ਉੱਤੇ ਉਹਨਾਂ ਅੱਗੇ ਪ੍ਰਾਰਥਨਾ ਕਰਦਾ ਕਿ ਬਈ ਇਸ ਚੀਜ਼ ਨੂੰ ਸਾਨੂੰ ਮੰਦਰ ਵਾਪਸ ਦਿੱਤੀ ਜਾਵੇ ਔਰ ਤਾਂ ਜੋ ਅਸੀਂ ਜਿਹੜੀ ਸਾਡੀ ਪੰਦਰਾਂ ਸੌ ਸਾਲ ਦੀ ਪਰੰਪਰਾ ਚੱਲ ਰਹੀ ਹੈ, ਉਹਨੂੰ ਅਸੀਂ ਕੰਟੀਨਿਊ ਕਰ ਸਕੀਏ ਜੀ। ਮੇਰੀ ਇਹੀ ਪ੍ਰਾਰਥਨਾ ਹੈ ਭਗਵ ਸਰਕਾਰ ਦੇ ਅੱਗੇ ਜੀ।
Thank you very much ਜੀ। ਜਿਵੇਂ ਕਿ ਇਹਨਾਂ ਸਾਰਿਆਂ ਨੇ ਕਿਹਾ ਵਾ ਕਿ ਸਾਡੀ ਇੱਕ ਮਾਤਰ ਹੀ ਮੰਗ ਹੈ ਕਿ ਸਾਡੀ ਜਿਹੜੀ ਜਗ੍ਹਾ ਵਾ ਪੰਦਰਾਂ ਸਾਲ ਪੰਦਰਾਂ ਸੌ ਸਾਲ ਪੁਰਾਣੀ ਜਿਹੜੀ ਸਾਡੀ ਲੈਗੇਸੀ ਹੈ, ਉਹ ਸਾਨੂੰ ਵਾਪਸ ਕੀਤੀ ਜਾਵੇ। ਸਰਕਾਰ ਨੂੰ ਇਹੀ ਬੇਨਤੀ ਹੈ। ਤੇ ਮੇਨ ਗੱਲ ਹੈ ਕਿ ਸਾਰੇ ਹੀ ਸ਼ਾਂਤੀਪੂਰਨ ਹੈ ਜਿਹੜਾ ਇਹ ਪ੍ਰੋਟੈਸਟ ਹੋ ਰਿਹਾ ਵਾ। ਸਾਰੇ ਹੀ ਇੱਥੇ ਚਾਹੇ ਅਲੱਗ-ਅਲੱਗ ਧਰਮਾਂ ਦੇ ਨੇ, ਅਲੱਗ-ਅਲੱਗ ਜਾਤੀਆਂ ਦੇ ਨੇ, ਅਲੱਗ-ਅਲੱਗ ਸਿਆਸੀ ਪਾਰਟੀਆਂ ਤੋਂ ਨੇ, ਅਲੱਗ-ਅਲੱਗ ਸਮਾਜ ਸੇਵੀ ਸੰਸਥਾਨਾਂ ਤੋਂ ਨੇ, ਪਰ ਉਹਨਾਂ ਦੀ ਆਵਾਜ਼ ਇੱਕ ਹੀ ਹੈ ਕਿ ਜਿਹੜੀ ਇਹ ਲੈਗੇਸੀ ਹੈ ਇਹ ਮੁੜ ਬਹਾਲ ਕੀਤੀ ਜਾਵੇ। Thank you ਜੀ, thank you very much.